ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ। ਤੇ ਅੱਜ ਆਪਾਂ ਟਿਵਲੀ ਬਾਈ ਵਾਲੇ ਚੈਨਲ ਤੋਂ ਹੋਏ ਆ ਜੀ, ਵਲੌਗ ਸਟਾਰਟ ਕਰਨ ਲੱਗੇ ਆ ਨਵਾਂ। ਤੇ ਇੱਧਰ ਆਪਾਂ ਆਏ ਹੋਏ ਸੀ ਇੱਕ ਬਾਈ ਬਾਈ ਦੇ ਪਿੰਡ ਦਾ। ਹੋਰ ਬਾਈ ਕੀ ਹਾਲ ਚਾਲ ਜੀ? ਹੋਰ ਆਪਣੇ ਨਾਲ ਜਸ਼ਨ। ਤੇ ਅੱਜ ਪਾਣੀ ਪੂਣੀ ਕੁੱਟਦੇ ਆ, ਠੀਕ ਹੈ ਜੀ। ਸਾਰੇ ਵਲੌਗ ਦੇ ਵਿੱਚ ਤੁਸੀਂ ਵੇਖਿਓ ਸਾਰਾ ਸਟਾਰਟਿੰਗ। ਤੇ ਇੱਧਰ ਬਾਈ ਹੋਰਾਂ ਨੇ ਜਿਹੜੀਆਂ ਡੋਲੀਆਂ ਬਣਾਈਆਂ ਸੀ ਉਹ ਵੀ ਉੱਤੇ ਰੱਖ ਲਈਆਂ ਸੈਟਅਪ ਤੇ। ਬਹੁਤ ਘੈਂਟ ਚੀਜ਼ ਬਣੀ, ਡੋਲੀਆਂ ਚੈੱਕ ਕਰਾ ਦਿੰਨੇ ਆ ਜੀ, ਦੇਖ ਲਓ ਸਾਰਾ ਕੁਝ। ਤੇ ਬਾਕੀ ਬਾਈ ਹੁਣੇ ਹੁਣ ਚਲੋ ਸਮਾਨ ਲੈਣ ਗਏ ਆ ਤੇ ਵਿਖਾਉਣੇ ਆ ਤੁਹਾਨੂੰ, ਤੇ ਫਿਰ ਪਾਣੀ ਪੂਣੀ ਕੁੱਟਦੇ ਆ ਨਾਲ ਨਾਲ। ਰੈਗੂਲਰ ਰਹੋ ਤੁਸੀਂ ਵੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਬਾਕੀ ਇਧਰ ਆ ਪਾਣੀ ਬਾਈ ਜਿਹੜਾ ਕੁੱਟਣਾ, ਗੁਲਾਬ ਗੁਲੂਬ ਸਾਰਾ ਚੈੱਕ ਕਰ ਲਓ। ਬਾਕੀ ਜਦੋਂ ਕੁੱਟਾਂਗੇ ਉਦੋਂ ਦੇਖ ਲਓ, ਠੀਕ ਹੈ ਜੀ, ਚੈੱਕ ਕਰ ਲਓ ਸਾਰਾ ਕੁਝ। ਤੇ ਬਾਕੀ ਬਈ ਹੁਣ ਕੁੱਟਦੇ ਕੱਢਦੇ ਆ, ਠੀਕ ਹੈ ਜੀ। ਆਹ ਤਾਂ ਅਲੱਗ ਚੀਜ਼ ਆ। ਤੇ ਬਾਕੀ ਆ ਸੈਟਅਪ ਡੋਲੀਆਂ ਵੇਖ ਲਓ ਕਿੱਡੀਆਂ ਘੈਂਟ ਬਣੀਆਂ, ਦੋ ਖਾਨੇ ਵਾਲੀਆਂ ਆ ਰਹੀਆਂ, ਠੀਕ ਹੈ ਜੀ। ਤੇ ਇੱਕ ਵੱਡਾ ਜਾਲ ਹੋ ਰਿਹਾ ਤੇ ਇੱਕ ਤਿੰਨ ਖਾਨੇ ਵਾਲੀਆਂ ਪਰਾਂ, ਉਹ ਵਿਖਾ ਦਿੰਦੇ ਆ ਤੁਹਾਨੂੰ।
ਕਿਵੇਂ ਖੇਡ ਪਾਣੀ ਦੱਸਿਆ ਉਹਨੇ ਕਿ ਨਹੀਂ?
ਆਹ ਦੇਖੋ ਜੀ, ਆਹ ਦੇਖੋ ਤਿੰਨ ਖਾਨੇ ਵਾਲੀ ਆ ਬਈ। ਤੇ ਬਾਕੀ ਆ ਰਹੀ ਜਦੋਂ ਉੱਡ ਕੇ ਆਏ ਸਾਂਭਣ ਵਾਸਤੇ ਬੱਚਿਆਂ ਬੁੱਚਿਆਂ ਨੂੰ, ਠੀਕ ਹੈ ਜੀ। ਬਾਕੀ ਓਕੇ ਆ। ਤੇ ਹੁਣ ਪਾਣੀ ਪੂਣੀ ਕੁੱਟਦੇ ਆ, ਤੁਸੀਂ ਨਾਲ ਨਾਲ ਬਣੇ ਰਹੋ ਚੈਨਲ ਦੇ।
ਲਓ ਜੀ, ਬਣਾਉਣੇ ਆ ਪੱਥਰ ਡਾਈ। ਪੱਥਰ ਡਾਈ ਆ ਗਈ, ਆਹ ਹਾਈਡਰੋਜਨ ਸ਼ੈਂਪੂ ਬਣਾਉਣੇ ਆ, ਫਿਰ ਤੁਹਾਨੂੰ ਦੱਸਦੇ ਆ ਕਿਵੇਂ ਬਣੂਗੀ। ਇਧਰ ਆ ਪਾਣੀ ਕੁੱਟਣਾ, ਇਹ ਗਿੱਲ ਦੇ ਚੈਨਲ ਤੇ ਆਊਗੀ ਸਾਰੀ ਵੀਡੀਓ ਦੀ, ਕਰ ਲਿਓ ਚੈੱਕ। ਇਹ ਉੱਤੇ ਆਊਗੀ ਵੀਡੀਓ ਸਾਰੀ, ਆਹ ਕਲਫ ਵਾਲੀ ਆਪਣੇ ਤੇ ਆਊਗੀ।
ਇੱਧਰ ਬਾਈ ਹੁਣ ਡਾਈ ਭਿਉਣ ਲੱਗੇ ਆ, ਨਾਲ ਨਾਲ ਵੇਖੀ ਚੱਲੋ।
ਕੁੱਟੀ ਰੱਖਾਂ।
ਹਾਂ ਹਾਂ ਤੂੰ ਚਲੋ ਚੱਲ।
ਇਹਨੂੰ ਕੁੱਟ ਕੇ ਕਰਦੇ ਹੁਣ ਆਪਾਂ ਬਰੀਕ।
ਠੀਕ ਹੈ ਜੀ। ਇਹ ਕੀ ਚੀਜ਼ ਹੈ ਬਈ?
ਇਹ ਪੱਥਰ ਡਾਈ ਆ।
ਪੱਥਰ ਡਾਈ, ਠੀਕ ਹੈ ਜੀ।
ਹਾਂ, ਇਹਨੂੰ ਕੁੱਟ ਕੇ ਕਰਾਂ ਇਹਨੂੰ ਬਰੀਕ ਕਰਦੇ ਆ ਜਮਾਂ, ਫਿਰ ਇਹ ਚ ਪਾਵਾਂਗੇ ਸਮਾਨ ਰੋਕ ਲੱਗਣਾ।
ਠੀਕ ਹੈ ਜੀ। ਠੀਕ। ਤੇ ਇੱਧਰ ਹਾਈਡਰੋਜਨ ਪਾਉਣ ਲੱਗੇ ਆ ਬਈ, ਚੈੱਕ ਕਰ ਲਓ ਤੁਸੀਂ। ਇਹ ਕਿੰਨੀ ਕੁ ਪਾਉਣੀ ਹੁੰਦੀ ਬਈ?
ਇਹ ਕਬੂਤਰਾਂ ਦਾ ਆਪਾਂ ਥੋੜੇ ਕਬੂਤਰਾਂ ਦਾ ਲਾਉਣੀ ਆ।
ਠੀਕ ਹੈ, ਕਬੂਤਰਾਂ ਦੇ ਹਿਸਾਬ ਨਾਲ।
ਹੂੰ
ਤੇ ਬਾਅਦ ਘੋਲ ਲਓ ਇਹਨੂੰ ਚੰਗੀ ਤਰੀਕੇ ਨਾਲ,
ਘੋਲ ਕੇ ਇਹਨੂੰ ਘੰਟਾ ਰੱਖਣੀ ਆ,
ਧੁੱਪ। ਠੀਕ ਹੈ,
ਫੇਰ ਵਧੀਆ ਲੱਗੂਗੀ।
ਧੁੱਪੇ ਛਾਂ ਜਿੱਥੇ ਮਰਜੀ।
ਧੁੱਪੇ ਰੱਖਾਂਗੇ ਆਪਾਂ,
ਠੀਕ ਹੈ ਜੀ। ਹੁਣ ਇੱਧਰ ਘੋਲ ਲਈਏ ਕਿਰਾ।
ਘੋਲ ਕੇ ਇਹਨੂੰ ਬਸ ਤੇ ਧੁੱਪੇ ਰੱਖ ਦਿਆਂਗੇ,
ਠੀਕ ਹੈ।
ਅੱਧਾ ਘੰਟਾ ਧੁੱਪੇ ਰੱਖਦੇ ਹਾਂ। ਉਹਨੇ ਪਾਣੀ ਪੂਣੀ ਕੁੱਟਦੇ ਹਾਂ ਆਪਾਂ ਤੇ ਫੇਰ ਲਾਉਣੇ ਆ ਕਬੂਤਰਾਂ ਦੇ, ਫਿਰ ਵਿਖਾਵਾਂਗੇ
ਹੂੰ ਨਾਲ ਧੁੱਪੇ ਰੱਖਣਾ ਚੰਗੀ ਚੜ੍ਹਦੀ ਹੈ ਨਾ ਬਈ?
ਹਾਂ ਹਾਂ, ਜਿੰਨੀ ਵੱਧ ਭਿੱਜੀ ਹੋਊਗੀ ਉਨੀ ਜ਼ਿਆਦਾ ਗੂੜੀ ਚੜੂਗੀ।
ਠੀਕ ਹੈ ਬਈ, ਠੀਕ ਹੈ।
ਹੂੰ, ਨਾਲੇ ਬਣ ਜਾਂਦੀ ਵਧੀਆ।
ਹਾਂ, ਚਲੋ ਇਹਨਾਂ ਧੁੱਪੇ ਇੱਥੇ ਰੱਖ ਦੋ ਕਿਰਾਂ।
ਹੁਣ ਧੁੱਪੇ ਰੱਖ ਲਈਏ।
ਬਾਕੀ ਆ ਤਾਂ ਡੋਲੀਆਂ ਡੋਲੀਆਂ ਤਾਂ ਵਿਖਾਈ ਦਿੱਤੀਆਂ ਆਪਾਂ। ਠੀਕ ਹੈ ਜੀ ਬਈ। ਤੇ ਹੁਣ ਵਿਖਾਉਣੇ ਆ ਪੱਥਰ ਡਾਈ ਕਿਹੋ ਜਿਹੀ ਹੋ ਗਈ। ਪੰਦਰਾਂ ਵੀਹ ਮਿੰਟ ਹੋ ਗਏ ਹੁਣ ਰੱਖੇ ਨੂੰ। ਵੇਖੋ ਅੱਗੇ ਨੂੰ ਕਿੰਨਾ ਡਿਫਰੈਂਸ ਆ। ਹਜੇ ਤਾਂ ਜਿੰਨੀ ਆਪਾਂ ਇਹਨੂੰ ਭਿਉਂ ਕੇ ਰੱਖਾਂਗੇ ਬਾਈ ਕਹਿੰਦਾ ਓਨੀ ਵਧੀਆ।
ਸ਼ੈਂਪੂ 'ਚ ਪਾ ਕੇ ਰੱਖਣੀ ਹੈ।
ਹਾਂ, ਸ਼ੈਂਪੂ 'ਚ ਪਾ ਕੇ ਸਾਰੀਆਂ ਚੀਜ਼ਾਂ ਮਿਕਸ ਕਰਕੇ ਤੁਹਾਡੇ ਸਾਹਮਣੇ ਵਿਖਾਤੀਆਂ ਸੀ। ਤੇ ਹੁਣ ਵੇਖੋ ਰੰਗ। ਠੀਕ ਹੈ ਜੀ, ਹਜੇ ਅੱਧਾ ਘੰਟਾ ਹੋਰ ਰੱਖਾਂਗੇ ਤੇ ਫਿਰ ਕਬੂਤਰਾਂ ਨੂੰ ਲਾਵਾਂਗੇ ਤੇ ਉਹ ਸਾਰਾ ਕੁਝ ਤੁਹਾਨੂੰ ਵਿਖਾਵਾਂਗੇ, ਅੱਗੇ ਅੱਗੇ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਲਓ ਜੀ, ਗਿੱਲ ਨੇ ਤੋੜਦਾ ਕੁੰਡਾ ਤੇ ਆ ਲਿਆਂਦਾ ਨਵਾਂ, ਹੁਣ ਕੁੱਟਦੇ ਆ ਪਾਣੀ। ਤੇ ਆਪਣੀ ਕਲਫ ਆਹ ਮਾਂ ਪੈਂਤੀ ਨੂੰ ਹੋ ਗਿਆ ਹੋਊਗਾ ਵੀਹ ਪੱਚੀ ਮਿੰਟ, ਬਣ ਗਈ ਪੂਰੀ ਵਧੀਆ। ਹੁਣ ਬਸ ਲਾਉਣੇ ਆ ਤੇ ਇਧਰ ਪਾਣੀ ਕੁੱਟਦੇ ਆ, ਲਾ ਕੇ ਵਿਖਾਉਣੇ ਆ ਤੁਹਾਨੂੰ ਫਿਰ ਕਿਵੇਂ ਲੱਗਦੀ ਆ।
ਇੱਧਰ ਹੁਣ ਬਾਈ ਕਬੂਤਰ ਲਿਆਉਂਦਾ ਜਿੰਨਾ ਰੰਗ ਲਾਉਣੇ ਇੱਧਰਲੇ ਪਾਸੇ ਜਾਲ 'ਚ। ਠੀਕ ਹੈ ਜੀ, ਸਾਰੇ ਕਬੂਤਰ ਕੱਢ ਲਈਏ ਫਿਰ ਕਬੂਤਰ ਬਾਈ ਲਿਆਉਂਦਾ ਕਬੂਤਰ ਕੱਢ ਕੇ ਜਿਹਦੇ ਰੰਗ ਲਾਉਣਾ। ਠੀਕ ਹੈ ਜੀ, ਇੱਧਰ ਹੁਣ ਬਾਈ ਕਬੂਤਰ ਲਿਆਉਂਦਾ ਜਿੰਨਾ ਰੰਗ ਲਾਉਣੇ ਇੱਧਰਲੇ ਪਾਸੇ ਜਾਲ 'ਚ। ਠੀਕ ਹੈ ਜੀ, ਸਾਰੇ ਕਬੂਤਰ ਕੱਢ ਲਈਏ ਫਿਰ ਵਿਖਾਵਾਂਗੇ। ਕਹਿੰਦਾ ਬਾਈ ਕਬੂਤਰ ਕੱਢ ਕੇ ਜਿਹਦੇ ਰੰਗ ਲਾਉਣਾ ਜੀ। ਠੀਕ ਹੈ ਜੀ, ਚੈੱਕ ਕਰੋ ਕਬੂਤਰ, ਖੱਟੀਆਂ ਪੀਲੀਆਂ ਅੱਖਾਂ ਤੇ ਬਾਕੀ ਆ ਪੰਜਾਂ ਦਾ ਸ਼ੌਂਕ ਕਰਾ ਦੋ ਬਾਈਆਂ ਨੂੰ।
ਪੀੜੀਆਂ ਦਾ ਪੀੜੀਆਂ ਦਾ ਪੰਜਾਂ ਸ਼ੌਂਕ ਨੂੰ ਕੀ ਆ।
ਚਲੋ ਬਸ ਠੀਕ ਹੈ, ਹੁਣ ਰੰਗ ਲਾਉਣ ਲੱਗ ਗਈ ਤੇ ਫਿਰ ਅੱਗੇ ਤੁਹਾਡੇ ਨਾਲ ਸ਼ੇਅਰ ਕਰ ਦੋ ਬਈ। ਹੁਣ ਕਲਫ ਚੱਕ ਲਈਏ ਤੇ ਕਰ ਦਈਏ ਸਟਾਰਟ ਕੰਮ ਆਪਣਾ। ਆ ਲਓ ਬਈ, ਆ ਲਓ ਜੀ, ਲਾਉਣ ਲੱਗ ਗਏ ਜੀ ਪੱਥਰ ਡਾਈ।
ਪੰਗ ਚੱਕ ਕੇ
ਹਾਂਜੀ ਬਈ, ਤੇ ਇਸ ਕਬੂਤਰ ਦਾ ਟੂਸਾ ਕਰਨ ਲੱਗੇ ਆ ਜੀ।
ਮਹੀਨਾ ਕਰ ਕਿਹੜਾ ਲਾਈਨ ਮਾਰ ਲਾ।
ਬਾਈ ਚੈੱਕ ਕਰ ਲਓ ਤੁਸੀਂ। ਇੱਕਰਾਂ ਬਾਈ ਜੀ ਮਾੜੀ ਜਿਹੀ ਹਰੀ ਲੱਗੂਗੀ, ਜਦੋਂ ਟਾਈਮ ਪੈ ਗਿਆ ਪੂਰੀ ਬਲੈਕ ਹੋ ਜੂਗੀ।
ਇਧਰ ਮਾੜਾ ਫੰਗ ਇਧਰ ਕਰ ਇੱਥੇ ਇੱਥੇ।
ਤੇ ਜਿਵੇਂ ਜਿਵੇਂ ਟਾਈਮ ਪਈ ਜਾਊਗਾ ਉਵੇਂ ਉਵੇਂ ਪੂਰੀ ਬਲੈਕ ਹੋ ਜਾਣਾ ਇਹਨੇ। ਠੀਕ ਹੈ ਜੀ, ਬਾਕੀ ਚੈੱਕ ਕਰ ਲਓ ਤੁਸੀਂ ਕਰਾਂ। ਬਾਕੀ ਬਈ ਹੁਣ ਵੇਖ ਲਓ ਕਿਰਾ ਆਹ ਰੰਗ ਤੇ ਪੰਜਾਂ ਮਿੰਟਾਂ ਬਾਅਦ ਵੇਖਿਓ ਡਿਫਰੈਂਸ ਇਸ ਚੀਜ਼ ਦਾ ਕਿੰਨਾ ਰੰਗ ਕਿਹੋ ਜਿਹਾ ਹੋ ਜਾਊਗਾ, ਤੇ ਤੁਹਾਨੂੰ ਉਹ ਚੀਜ਼ ਵੀ ਵਿਖਾਵਾਂਗੇ। ਕੇਰਾਂ ਪੂਰੀ ਚੈੱਕ ਕਰੋ ਜੀ ਰੰਗ ਲਾਉਂਦਿਆਂ ਨੂੰ। ਇਧਰ ਕਬੂਤਰ ਨੂੰ ਤਾਂ ਲਾਤਾ ਰੰਗ ਤੇ ਕੇਰਾਂ ਸੁਕਾ ਦਈਏ ਦੋ ਕੁ ਮਿੰਟ। ਠੀਕ ਹੈ ਜੀ, ਚੈੱਕ ਕਰੋ ਇਹਦਾ ਟੂਸਾ ਪਰਾਂ ਚੰਗੀ ਤਰੀਕੇ ਨਾਲ। ਤੇ ਕੇਰਾਂ ਹੁਣ ਇੱਕ ਨਾ ਸੁੱਕ ਸੁੱਕ ਜਾਣ ਤੋਂ ਫਿਰ ਵਿਖਾਵਾਂਗੇ ਤੁਹਾਨੂੰ। ਤੇ ਬਾਅਦ ਉਧਰ ਦੋ ਕਬੂਤਰ ਹੈਗੇ।
ਜਿਵੇਂ ਜਿਵੇਂ ਲਾਈ ਜਾਵਾਂਗੇ ਉਵੇਂ ਉਵੇਂ ਵਿਖਾਈ ਚੱਲਾਂਗੇ ਆਪਾਂ,
ਹਾਂ, ਜਿਵੇਂ ਜਿਵੇਂ ਠੀਕ ਹੈ ਜੀ।
ਜਿਵੇਂ ਸੁੱਕੀ ਜਾਊਗੀ।
ਹਾਂ,
ਕੀ
ਇੱਧਰ ਬਾਈ ਮਾੜਾ ਜਿਹਾ ਸੁਕਾਇਆ ਸੀ ਪੰਜ ਇੱਕ ਦੋ ਮਿੰਟ ਕਬੂਤਰ ਤੇ ਉਹ ਟੂਸਾ, ਤੇ ਰੰਗ ਚੈੱਕ ਕਰ ਲਓ ਵੀ ਕਿੰਨਾ ਡਿਫਰੈਂਸ ਹੈ ਤੇ ਆਹ ਚੀਜ਼ ਦਾ ਤੇ ਆਹ ਚੀਜ਼ ਦਾ।
ਨੀਵਾ ਕਰ ਮਾਰ।
ਸੁੱਕਣ ਨਾਲ ਮਿੰਟੋ ਮਿੰਟ ਫਰਕ ਪੈ ਜਾਂਦਾ। ਤੇ ਹੁਣ ਇਹਦੀ ਟੋਰੀ ਕਰਨ ਲੱਗੇ ਆ ਜੀ ਬਲੈਕ। ਠੀਕ ਹੈ ਜੀ, ਚੈੱਕ ਕਰ ਲਓ, ਬਾਕੀ ਕਰਕੇ ਵਿਖਾਵਾਂਗੇ। ਬਈ ਇੱਕ ਕਬੂਤਰ ਦੇ ਤਾਂ ਰੰਗ ਲਾਤਾ, ਉਹ ਵਿਖਾ ਦਿੰਦੇ ਆ ਤੁਹਾਨੂੰ, ਤੇ ਦੂਜੇ ਦੀ ਤਿਆਰੀ ਹੈ। ਚੈੱਕ ਕਰ ਲਓ ਜੀ, ਤੇ ਪੂਰਾ ਪ੍ਰੋਪਰ ਵਧੀਆ ਲੱਗਿਆ ਰੰਗ ਟੋਰੀ ਤੇ ਕਾਲਾ ਟੂਸਾ। ਠੀਕ ਹੈ ਜੀ, ਤੇ ਬਾਕੀ ਇਧਰ ਚੈੱਕ ਕਰ ਲਓ, ਇਹਦੇ ਕੀ ਕਰਨਾ ਉਹ ਤੁਹਾਨੂੰ ਅੱਗੇ ਦੱਸਾਂਗੇ, ਨਾਲ ਨਾਲ ਬਣੇ ਰਹੋ। ਬਈ ਟੂਸਾ ਕਰਨਾ ਬਲੈਕ ਟੂਸਾ। ਠੀਕ ਹੈ ਜੀ। ਫਿਰ ਬਈ ਦੂਜੇ ਕਬੂਤਰ ਦਾ ਬਿੱਠ ਤੇ ਟੂਸਾ ਕਰਤਾ ਆਪਾਂ ਬਲੈਕ। ਠੀਕ ਹੈ ਜੀ, ਉਹ ਵੀ ਵਿਖਾ ਦਿੰਦੇ ਆ ਤੁਹਾਨੂੰ। ਤੇ ਇੱਕ ਥੱਲੇ ਆ। ਠੀਕ ਹੈ ਜੀ, ਤੇ ਚੈੱਕ ਕਰ ਲਓ ਬਿੱਠ ਤੇ ਟੂਸਾ, ਥੱਲੋਂ ਬਿੱਠ ਕਰਤੀ ਬਲੈਕ ਤੇ ਉੱਤੋਂ ਟੂਸਾ ਕਰਤਾ ਬਲੈਕ। ਠੀਕ ਹੈ ਜੀ, ਤੇ ਬਾਕੀ ਚੈੱਕ ਕਰ ਲਓ ਕਬੂਤਰ ਕਬਾਤਰ। ਠੀਕ ਹੈ ਜੀ, ਹੁਣ ਤੀਜੇ ਕਬੂਤਰ ਦੀ ਵਾਰੀ ਹੈ, ਉਹਦਾ ਵੀ ਤੁਹਾਨੂੰ ਵਿਖਾਵਾਂਗੇ ਕਿਹੜਾ ਕਲਰ ਕਰਨਾ। ਠੀਕ ਹੈ ਜੀ, ਤੇ ਰੰਗ ਪੂਰਾ ਵਧੀਆ ਪ੍ਰੋਪਰ ਵਧੀਆ ਲੱਗਿਆ ਇਹਨਾਂ ਦੇ, ਨਾਲੇ ਘੈਂਟ ਵੀ ਲੱਗਦੀ ਇਹ ਚੀਜ਼। ਠੀਕ ਹੈ ਜੀ,
ਅੱਧਾ ਪੁੰਜਾ ਕਰਨਾ ਪੂਰਾ।
ਇਹਦਾ ਬਈ ਕੀ ਕਰਨਾ?
ਹੈ।
ਪੂਰਾ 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 ਪੁੰਜਾ
ਪੂਰਾ ਫੁੰਜਾ। ਠੀਕ, ਕੱਲੀ ਕਿ ਹੋਰ?
ਕੱਲਾ ਕੱਲਾ ਕੱਲਾ।
ਕੱਲਾ ਬਲੈਕ ਪੂਰਾ ਫੁੰਜਾ ਕਰਾਂਗੇ ਜੀ ਇਸ ਕਬੂਤਰ ਦਾ। ਠੀਕ ਹੈ ਜੀ, ਇੱਧਰ ਇਸ ਕਬੂਤਰ ਦਾ ਬਲੈਕ ਫੁੰਜਾ ਕਰਤਾ ਤੇ ਹੁਣ ਸੁਕਾਈ ਜਾਂਦੇ ਆ ਜੀ, ਤੇ ਬਸ ਇੱਕ ਦੋ ਮਿੰਟਾਂ 'ਚ ਸੁੱਕ ਜਾਂਦਾ। ਤੇ ਚੈੱਕ ਕਰ ਲਓ, ਬਾਕੀ ਸੁੱਕਣ ਤੋਂ ਬਾਅਦ ਸਹੀ ਪਤਾ ਲੱਗਦਾ। ਤੇ
ਲਓ ਜੀ, ਬੰਦਾ ਭੇਜ ਭੇਜਣ ਲੱਗਿਆ ਚੀਨੇ ਮਾਨਸਾ ਕੋਲੇ ਦੋ ਮਹੀਨੇ ਖਾਤਰ, ਤਿੰਨ ਮਹੀਨੇ ਖਾਤਰ। ਆ ਬੰਦਾ ਦਿੰਨੇ ਚੀਨੇ ਕੋਲੋਂ ਐਤਕੀ ਆਪਾਂ।
ਚੈੱਕ ਕਰ ਲਓ ਜੀ ਬੰਦਾ
ਚੰਗਾ
ਇੱਧਰ ਪਾਣੀ ਪੂਣੀ ਕੁੱਟੀ ਜਾਂਦੇ, ਪੂਰਾ ਜ਼ੋਰ ਲੱਗਿਆ ਹੋਇਆ।
ਓਕੇ, ਬੰਦੀ ਵੇਖ ਕਾਲੀ,
ਆਹ ਦੇਖੋ ਸੁੱਕੀ ਜਾਂਦੀ ਤੇ ਬਣੀ ਜਾਂਦੀ ਹੈ।
ਦੁਬਾਰੇ ਲਾਉਣ ਦੀ ਲੋੜ ਨਹੀਂ, ਰੰਗ ਕਿਰਾਂ ਲੱਗ ਗਿਆ, ਫਿਕਦਾ ਫੂਕਦਾ ਨਹੀਂ, ਇਹ ਸਾਰਾ ਸੀਜ਼ਨ ਹੀ ਟਪਾ ਦੂਗੀ।
ਠੀਕ ਹੈ ਜੀ,
ਹੂੰ ਇਹਦੀਆਂ ਕਰਾਂਗੇ ਗੁਲਾਬੀ ਬਗਲਾਂ, ਕਾਲਾ ਪੁੰਜਾ, ਉਹਨਾਂ ਦੇ ਰੰਗ ਨਹੀਂ ਲਾਉਂਦੇ ਕੋਈ ਵੀ,
ਠੀਕ ਹੈ, ਕਾਲਾ ਫੁੰਜਾ, ਉਹਨਾਂ ਦੇ ਕੋਈ ਰੰਗ ਨਹੀਂ ਲਾਉਣਾ।
ਇਹਦੀਆਂ ਗੁਲਾਬੀ ਬਗਲਾਂ ਕਰਾਂਗੇ।
ਠੀਕ ਹੈ,
ਆ ਤਿੰਨ ਹੀ ਆਪਣੇ ਕੱਢਣ ਵਾਲੇ ਜਿਹੜੇ ਪਹਿਲਾਂ, ਬਸ ਜਿਵੇਂ ਜਿਵੇਂ ਕੱਢੀ ਜਾਵਾਂਗੇ ਉਵੇਂ ਉਵੇਂ ਰੰਗ ਲਾਈ ਜਾਵਾਂਗੇ।
ਠੀਕ ਹੈ ਜੀ। ਡੀਵਾਰਮਿੰਗ ਕਰਾਉਣ ਵਾਲੀ ਕਿ ਕਰਾਤੇ?
ਹਾਂ, ਡੀਵਾਰਮਿੰਗ ਇਹਨਾਂ ਦੀ ਕੀਤੀ ਵੀ, ਤਿੰਨਾਂ ਦੀ ਕੱਢਣ ਵਾਲਿਆਂ ਦੀ, ਉਹ ਰਹਿੰਦੇ ਦੂਜੇ ਕਬੂਤਰ ਕੱਢਣ ਵਾਲੇ ਜਿਹੜੇ ਬਾਅਦ ਚ ਕੱਢਣੇ ਆ, ਉਹਨਾਂ ਦੀ ਬਾਅਦ ਚ ਕਰ ਦਿਆਂਗੇ।
ਠੀਕ ਹੈ, ਠੀਕ ਹੈ ਜੀ। ਤੇ ਉਹਨਾਂ ਦੇ ਅੱਗੇ ਵਿਖਾਉਂਗੇ ਆਡੀਅੰਸ ਨੂੰ?
ਹਾਂ ਹਾਂ, ਸਭ ਕੁਝ ਵਿਖਾਵਾਂਗੇ।
ਹੁਣ ਡੇ ਬਾਈ ਡੇ ਸਾਰੀਆਂ ਚੀਜ਼ਾਂ ਆਉਣਗੀਆਂ ਸਾਹਮਣੇ।
ਹਾਂ ਹਾਂ, ਸਭ ਕੁਝ ਆਊਗਾ, ਡੇਲੀ ਆਇਆ ਕਰੂ ਹੁਣ ਤਾਂ ਜਮਾਂ।
ਠੀਕ ਹੈ ਜੀ, ਹਾਂ ਸ਼ਾਮ ਨੂੰ ਰੋਜ਼ਾਨਾ ਬਲੌਗ ਆਇਆ ਕਰਨਗੇ ਤੇ ਤੁਸੀਂ ਵੇਖਿਓ।
ਲਓ ਜੀ, ਕੁੱਟੀ ਜਾਂਦੇ ਪਾਣੀ, ਗਿੱਲ ਹੋਇਆ ਫਿਰ ਤਾਂ ਗਰਮ, ਤੇ ਇਹਦੀ ਖਾਤਰ ਲਿਆਂਦਾ ਠੰਡਾ। ਉਹ ਮੈਨੂੰ ਐ ਵੀ ਇਹ ਦੂਜਾ ਕੁੰਡਾ ਵੀ ਨਾ ਤੋੜ ਦੇ ਕਿਤੇ।
ਗੁੱਸੇ ਚ ਆਣ ਕੇ
ਹਾਂ, ਪਹਿਲਾਂ ਤੋੜਤਾ ਗਾ ਕੁੰਡਾ ਤੇ ਦੂਜਾ ਵੀ ਨਾ ਤੋੜਦੇ, ਤਾਂ ਕਰਕੇ ਗੁੱਸੇ 'ਚ ਹੋਇਆ ਫਿਰਦਾ ਇਹ।
ਪੂਰਾ
ਠੰਡਾ ਠੰਡਾ ਕਰਦੇ ਨੂੰ ਠੰਡਾ ਲਿਆਂਦਾ।
ਇੰਜਨ ਪੂਰਾ ਗਰਮ ਆਈ ਅਜੇ।
ਹਾਂ, ਤੇ ਬਾਕੀ ਇਹ ਤਿੰਨਾਂ ਦੇ ਲਾਤਾ, ਕਲਫ ਲਾਤੀ ਆਪਾਂ।
ਕੁੱਟੀ ਜਾਂਦੇ ਮੁੰਡੇ ਇੱਧਰ ਪਾਣੀ।
ਜੱਟ ਜੱਟ ਸਿਕਿਉਰਿਟੀ ਲਾ ਕੇ ਕੁੱਟਣਾ ਪੈਂਦਾ, ਬਾਹਰ ਬਾਹਲਾ ਡੁੱਲਦਾ।
ਆਹ ਕੁੰਡਾ ਛੋਟਾ ਪਹਿਲਾਂ ਤੂੰ ਤੋੜਤਾ ਭਰਾਵਾ।
ਹਾਂ ਵੀਰੇ, ਉਹ ਪਹਿਲਾਂ ਫਿਰ ਗੁੱਸਾ ਚੜ ਗਿਆ ਸੀ ਯਾਰ, ਉਹ ਆ ਚੜ ਗਿਆ ਸੀ ਮਲੱਠੀ ਤੇ ਗੁੱਸਾ ਚੜ ਗਿਆ ਸੀ।
ਕਾਹਦੇ ਤੇ? ਮੁਲੱਠੀ ਦੇ ਗੁੱਸਾ ਚੜ ਗਿਆ ਸੀ ਆ।
ਹੋਰ
ਠੀਕ ਆ, ਚਲੋ ਬਾਬਿਓ ਠੰਡਾ ਠੁੰਡਾ ਪੀ ਲਈਏ, ਫੇਰ ਕਰਦੇ ਆ।
ਜੀ ਬਈ। ਤੇ ਹੁਣ ਇੱਧਰ ਛਤਰੀਆਂ ਤੇ ਕੀ ਲਾਉਣ ਲੱਗੇ ਆ ਬਾਈ ਜੀ?
ਚੱਲ
ਝਾਲਰਾਂ ਲਾਉਣ ਲੱਗੇ ਆ। ਤੇ ਬਾਕੀ ਛਤਰੀ ਦਾ ਰੰਗ ਕੱਪੜਾ ਚੈੱਕ ਕਰ ਲਓ ਤੇ ਰੰਗ ਚੈੱਕ ਕਰ ਲਓ ਬਈ। ਬਈ ਕਿਹੜਾ ਕੱਪੜਾ ਲਾਇਆ ਤੁਸੀਂ ਇਹ?
ਇਹ ਤਾਂ ਉਹ ਯਾਰ ਐਂ ਆਉਂਦਾ, ਇਹ ਬਣਿਆ ਬਣਾਇਆ ਲਿਆਂਦਾ।
ਠੀਕ ਹੈ, ਸਪੈਸ਼ਲ ਛਤਰੀਆਂ ਵਾਸਤੇ।
ਹਾਂ,
ਠੀਕ ਹੈ। ਤੇ ਹੁਣ ਝਾਲਰ ਸਿਉਂਦੀ ਹੈ ਇਹਦੇ ਤੇ, ਤਿੰਨ ਛਤਰੀਆਂ, ਦੋ ਛਤਰੀਆਂ ਤੇ ਸਿਉਣੀ ਆ ਤੇ ਮੁੜ ਕੇ ਕਬੂਤਰ ਕਬਾਤਰ ਬਾਹਰ ਕੱਢਾਂਗੇ ਜਿਹੜੇ ਉਹ ਰੰਗ ਲਾਏ ਆ। ਠੀਕ ਹੈ ਜੀ, ਉਹ ਨੈਕਸਟ ਵਲੌਗ 'ਚ ਦੇਖਿਓ ਤੇ ਕਿਹੜਾ ਸਿਉਂਦੀ ਹੈ ਚੰਗੀ ਤਰੀਕੇ ਨਾਲ। ਇੱਧਰ ਆਪਣਾ ਪਾਣੀ ਕੁੱਟਿਆ ਜਾ ਰਿਹਾ ਜੀ, ਚੈੱਕ ਕਰ ਲਓ ਤੁਸੀਂ, ਤਿੰਨ ਚੀਜ਼ਾਂ ਕੁੱਟਤੀਆਂ ਤੇ ਚੌਥੇ ਦੀ ਤਿਆਰੀ ਚੱਲ ਰਹੀ ਹੈ। ਠੀਕ ਹੈ ਮੇਰੇ ਬਾਈ।
ਕਲਪ ਧੋਣੇ ਹੁਣ ਆਪਾਂ, ਸੌਗੀ ਜਾਵੇ।
ਬਾਈ ਹੁਣ ਕਲਫ ਧੋਣ ਲੱਗਿਆ, ਕਬੂਤਰਾਂ ਦੀ ਸੁੱਕ ਗਈ ਤੇ ਕੇਰਾਂ ਤੋਂ ਪਾਣੀ।
ਪਾਣੀ ਪਾ, ਪਾਣੀ ਪਾ, ਚੱਲੀ ਜਾਂਦੇ ਵੀਡੀਓ।
ਠੀਕ ਹੈ, ਚੈੱਕ ਕਰ ਲਓ ਜੀ,
ਲਓ ਬਾਬਿਓ, ਨਮਾ ਨਮੂ ਦਿੱਤੇ ਸੀਗੇ, ਵੇਖ ਲਓ, ਲਾਤੀ ਕਲਫ, ਕਰੋ ਚੈੱਕ। ਪੂਰੀ ਫੁੱਲ ਕਾਲੀ ਵਧੀਆ ਚੜੀ ਹੈਗੀ, ਓਕੇ ਰਿਪੋਰਟਾਂ ਜਮਾਂ। ਇੱਧਰ ਪਾਣੀ ਵੀ ਕੁੱਟ ਲਿਆ ਆਪਾਂ। ਜਿੰਨਾ ਦਾ ਬਾਈ ਨਹੀਂ ਕਿਸੇ ਪਾਸੇ ਹੱਥ ਅੜਦਾ ਤਾਂ ਆਪਣੇ ਤੋਂ ਲਿਜਾ ਸਕਦਾ ਪਾਣੀ, ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ। ਤਿੰਨ ਸਾਢੇ ਤਿੰਨ ਚਾਰ ਕੁ ਬਦਾਮਾਂ ਤੱਕ ਵਧੀਆ ਦਿਨ ਛਪਾ ਦੂ ਕਬੂਤਰ ਇਹਦੇ ਨਾਲ, ਉਸ ਹਿਸਾਬ ਦਾ ਕੁੱਟਿਆ ਹੋਇਆ। ਬਾਕੀ ਇਹ ਗਿੱਲ ਦੀ ਵੀਡੀਓ 'ਚ ਸਾਰਾ ਕੁਝ ਦੱਸਿਆ ਹੋਇਆ ਪਾਣੀ ਬਾਰੇ, ਉਹਨੂੰ ਕਰ ਲਿਓ ਚੈੱਕ। ਬਾਕੀ ਛਤਰੀ ਤੇ ਵੀ ਝਾਲਰਾਂ ਘੁਲਰਾਂ ਸੈੱਟ ਕਰਤੀਆਂ, ਇੱਕ ਰਹਿ ਗਈ ਬਸ
ਵਿਖਾ ਦਿੰਦੇ ਆ ਜੀ, ਆਹ ਚੈੱਕ ਕਰ ਲਓ।
ਉਹਦੇ ਬਸ ਮੰਨ ਕੇ ਚੱਲੋ ਵੀ ਦੂਜੀ ਦਾ ਵੀ ਕਰਦੇ ਆ ਹੱਲ ਕੱਲ੍ਹ ਨੂੰ, ਇਹ ਸਿਉਂਦਾਂਗੇ ਮਾੜੀ ਮੋਟੀ ਜੀ ਬਸ। ਹਾਂ ਵੀ ਗੱਲਾਂ, ਕੀ ਲੈ ਕੇ ਆਉਣਾ ਤੂੰ?
ਅੱਜ ਪਾਣੀ ਲੈ ਕੇ ਚੱਲੇ ਆ ਜੀ।
ਪਾਣੀ ਲੈ ਕੇ ਆਉਣਾ?
ਹਾਂਜੀ
ਤੂੰ ਤਾਂ ਬਾਈ ਨਹੀਂ ਛੱਡਣੀ ਕੋਈ।
ਆ ਫਿਰ ਆਪਾਂ ਘਰੇ ਐਕਸਪੈਰੀਮੈਂਟ ਕਰਾਂਗੇ ਨਾ।
ਹਾਂ, ਆਹ ਮੁੰਡੇ ਨੇ ਲੈ ਕੇ ਆਉਣਾ।
ਹਾਂ ਘਰੇ ਬਾਜੀ, ਹਾਂ ਮੁੰਡਿਆਂ ਨੂੰ ਲੈ ਕੇ ਆਣਾ। ਇਹ ਤੀਹ ਤਰੀਕ ਨੂੰ ਬਾਜੀ ਛੱਡਾਂਗੇ, ਉਹਦਾ ਵੀ ਵਲੌਗ ਆਊਗਾ।
ਠੀਕ ਆ, ਛੱਡੇਗਾ ਤੈਨੂੰ?
ਹਾਂ ਨਾਲ ਜਾਵਾਂਗੇ ਬਾਈ ਦੇ।
ਠੀਕ ਆ, ਚਲੋ ਬਾਬੇ ਹੁਣ ਇਹਨੂੰ ਛੱਡਦੇ ਆ ਖੁੱਡੇ ਖੱਡੇ ਤੇ ਦਾਣੇ ਦੂਣੇ ਪਾਉਣੇ ਆ।
ਹਾਂ
ਲਓ ਜੀ, ਚੱਲੇ ਆ ਗਿੱਲ ਸਾਹਿਬ, ਚੱਲੇ ਆ ਗਿੱਲ ਸਾਹਿਬ।
ਹਾਂਜੀ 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 ਪੂਰਾ ਐ।
ਪਾਣੀ ਦੇ ਤਾ ਇਹਨਾਂ ਨੂੰ, ਰਸੌਂਤ ਦੇ ਦੀ, ਪੱਤਾ ਰਸੌਂਤ ਆ ਇਹ, ਕੱਚੀ ਰਸੌਂਤ ਵੀ ਕਹਿ ਦਿੰਦੇ ਇਹਨੂੰ, ਇਹ ਦੇ ਤੀ। ਗਿੱਲ ਨੇ ਤਾਂ ਛੱਡਣੀਆਂ ਨਹੀਂ, ਇਹ ਨਹੀਂ ਛੱਡਣੀਆਂ ਮੁੰਡੇ ਨੇ। ਤੇ ਚੱਲ ਚੰਗਾ ਹੋਰ ਗਿੱਲਾ, ਚੰਗਾ ਬਈ, ਆਉਂਦੇ ਜਾਂਦੇ ਰਿਹਾ ਕਰੋ,
ਮੈਂ ਤਾਂ ਉਹ ਐਕਸਪੀਰੀਅੰਸ ਕਰਨਾ ਹੈ। ਚੰਗਾ ਬਾਈ, ਓਕੇ ਜੀ। ਹਾਂ ਹਾਂ ਜ਼ਰੂਰ, ਤੁਸੀਂ ਵੀ ਗੇੜਾ ਮਾਰੋ ਛੇਤੀ।
ਮਾਰਾਂਗੇ ਵਿਹਲੇ ਹੋ ਜਾਈਏ ਮਾੜੇ ਜਿਹੇ ਕਰਾਂ।
ਠੀਕ ਹੈ ਜੀ।
ਚਲੋ ਇਹਨਾਂ ਨੂੰ ਛੱਡਦੇ ਆ ਖੁੱਡੇ 'ਚ ਯਾਰ, ਨਾਲੇ ਪਾਉਣੇ ਦਾਣਾ ਪਾਣੀ। ਲਓ ਜੀ, ਪਾਤਾ ਦਾਣਾ ਪਾਣੀ, ਛੱਡ ਤੇ ਕਬੂਤਰ ਵਿੱਚ। ਕੱਲ੍ਹ ਨੂੰ ਕਰਦੇ ਆ ਇਹਨਾਂ ਦੀ ਡੀਵਾਰਮਿੰਗ, ਖੁੱਡੇ ਖਾਡੇ ਕਰਦੇ ਆ ਸਾਫ਼, ਫਿਰ ਆਪਾਂ ਇਹਨਾਂ ਦੇ ਪੱਥਰ ਡਾਈ ਲਾ ਕੇ ਫਿਰ ਕੱਢ ਲੈਣੇ ਕਬੂਤਰ। ਹੁਣ ਬਸ ਥੋੜ੍ਹੇ ਦਿਨਾਂ ਤੱਕ ਹੀ ਸਾਰੇ ਪਾ ਲੈਣੇ ਉਡਾਨ 'ਚ ਕਬੂਤਰ। ਆਹੀ ਸੀ ਬਈ ਅੱਜ ਦੀ ਵੀਡੀਓ। ਚੈਨਲ ਨੂੰ ਬਈ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਪੂਰਾ ਵਲੌਗ ਵੇਖਿਆ ਕਰੋ ਬਈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।